ਚਲੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਆਸ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ। ਆਪਾਂ ਤੁਹਾਡੇ ਵਾਸਤੇ ਇੱਕ ਹੋਰ ਆਫਰ ਲੈ ਕੇ ਆ ਗਏ ਦੀਵਾਲੀ ਤੱਕ। ਸੋ ਤੁਸੀਂ ਜਿਹੜੀਆਂ ਟੀ-ਸ਼ਰਟਾਂ ਦੇਖ ਸਕਦੇ ਹੋ, ਇਹ ਸਰਦੀਆਂ ਵਾਲਾ ਮਾਲ ਹੈ ਜੀ, ਬਿਲਕੁਲ ਫਰੈਸ਼ ਮਾਲ ਆ ਗਿਆ ਆਪਣੇ ਕੋਲੇ। ਇਹ 'ਚ ਡਿਜ਼ਾਈਨ ਦੇਖ ਲਓ, ਕਲਰ ਦੇਖ ਲਓ, ਬਿਲਕੁਲ ਨਵੇਂ ਨਵੇਂ ਡਿਜ਼ਾਈਨ ਨੇ, ਬਿਲਕੁਲ ਨਵੇਂ ਨਵੇਂ ਕਲਰ ਨੇ। ਸੋ ਆਪਾਂ ਤੁਹਾਨੂੰ ਇਹ ਦੇ ਦਾਂਗੇ ਸਿਰਫ 1000 ਰੁਪਏ ਦੇ ਚਾਰ ਪੀਸ। ਜੇ ਕਿਸੇ ਨੇ ਇੱਕ ਪੀਸ ਲੈ ਕੇ ਆਣਾ, ਇੱਕ ਮਿਲ ਜੂ, ਦੋ ਲੈ ਕੇ ਆਣੇ, 500 ਰੁਪਏ ਦੇ ਦੋ ਮਿਲ ਜਾਣਗੇ। 1000 ਰੁਪਏ ਦੇ ਚਾਰ ਪੀਸ ਆ ਜੀ, ਸਾਰੇ ਸਾਈਜ਼ ਹੈ, ਸਰਦੀਆਂ ਵਾਲਾ ਮਾਲ ਹੈ। ਸੋ ਜਿੰਨੇ ਮਰਜ਼ੀ ਦੇ ਵਿੱਚ ਤੁਸੀਂ ਡਿਜ਼ਾਈਨ ਲੈ ਕੇ ਜਾ ਸਕਦੇ ਹੋ, ਜਿੰਨੇ ਮਰਜ਼ੀ ਦੇ ਵਿੱਚ ਸਾਈਜ਼ ਲੈ ਕੇ ਜਾ ਸਕਦੇ ਹੋ, ਸਾਰੇ ਸਾਈਜ਼ ਆਪਣੇ ਕੋਲੇ ਹਾਜ਼ਰ ਹੈ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਮਾਲ, ਬਿਲਕੁਲ ਫਰੈਸ਼ ਮਾਲ ਆ ਗਿਆ। ਤੁਹਾਡੀ ਆਪਣੀ ਦੁਕਾਨ ਸਰਦਾਰ ਬੂਟ ਹਾਊਸ, ਸਾਹਮਣੇ ਬੱਸ ਸਟੈਂਡ, ਉੱਪਰ ਚੁਬਾਰੇ ਦੇ ਵਿੱਚ ਜਿਹੜਾ ਆਪਣਾ ਰੈਡੀਮੇਡ ਦਾ ਕੰਮ ਕੀਤਾ ਹੋਇਆ। ਸੋ ਉੱਥੇ ਤੁਸੀਂ ਪਹੁੰਚ ਕੇ 1000 ਰੁਪਏ ਦੇ ਚਾਰ ਪੀਸ ਜਿਹੜੇ ਮਰਜ਼ੀ ਸਿਲੈਕਟ ਕਰਕੇ ਲਿਜਾ ਸਕਦੇ ਹੋ। ਸਾਰੇ ਸਾਈਜ਼ ਆਪਣੇ ਕੋਲ ਇਹਦੇ ਵਿੱਚ ਹੈਗੇ ਆ। ਹੋਰ ਵੀ ਮਾੜਾ ਕੱਢ ਕੱਢ ਪੀਸ ਦਿਖਾ ਦੇ ਜਿੰਨੇ ਚ ਪਏ ਆ। ਮਾਡਲ ਬਿਲਕੁਲ ਸੋਹਣੇ ਸੋਹਣੇ ਮਾਡਲ ਨੇ, ਬਹੁਤ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ ਨੇ, ਸਰਦੀਆਂ ਵਾਲੀ ਆਈਟਮ ਹੈ, ਬਿਲਕੁਲ ਫਰੈਸ਼ ਹੈ, ਬਿਲਕੁਲ ਫਰੈਸ਼ ਮਾਲ ਹੈ। ਨਵਾਂ ਮਾਲ ਆਇਆ, ਅੱਜ ਹੁਣੇ ਖੋਲ੍ਹਿਆ, ਸਿਰਫ ਦੀਵਾਲੀ ਤੱਕ ਇਹ ਆਫਰ ਆਪਾਂ ਤੁਹਾਨੂੰ ਦਿੱਤਾ ਗਿਆ। ਸੋ ਵੀਡੀਓ ਜਿੰਨੀ ਵੀ ਵੱਧ ਤੋਂ ਵੱਧ ਸ਼ੇਅਰ ਕਰ ਸਕਦੇ ਹੋ, ਵੀਰ ਬਣ ਕੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਵੀਡੀਓ ਸ਼ੇਅਰ ਕਰਨ ਸਾਨੂੰ ਫਾਇਦਾ ਹੋਣਾ ਹੈ, ਹੋਰ ਅਸੀਂ ਤੁਹਾਡਾ ਫਾਇਦਾ ਹੀ ਕਰਨਾ ਹੈ। ਸੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੀ ਸਰਦਾਰ ਬੂਟ ਹਾਊਸ ਸਾਹਮਣੇ ਬੱਸ ਸਟੈਂਡ ਤੇ ਪਹੁੰਚ ਸਕਦੇ ਹੋ। ਧੰਨਵਾਦ ਜੀ।